ਭਾਰਤੀ ਵਿਕਾਸ ਪਰੀਸ਼ਦ ਅਤੇ ਅਲਾਇੰਸ ਕਲੱਬ ਆਫ ਐਸੋਸੀਏਸ਼ਨ ਡਿਸਟ੍ਰਿਕਟ ਅੰਮ੍ਰਿਤਸਰ ਵੱਲੋਂ ਪਸਰੀਚਾ ਹਸਪੀਟਲ ਵਿਖੇ ਆਯੁਸ਼ਮਾਨ ਕਾਰਡ ਬਣਾਏ ਗਏ।
ਕੈਂਪ ਆਰਗੇਨਾਈਜ਼ ਕੀਤਾ ਗਿਆ, ਕਿਹੜੀ ਸੰਸਥਾ ਵੱਲੋਂ?
ਮੈਂ ਡਾਕਟਰ ਇੰਦਰਪਾਲ ਸਿੰਘ ਪਸਰੀਚਾ, ਐਮਡੀ, ਪਸਰੀਚਾ ਮੈਡੀਕਲ ਸੈਂਟਰ, ਹਰੀਪੁਰਾ, ਅੰਮ੍ਰਿਤਸਰ। ਅੱਜ ਮੇਰੇ ਸਾਰੇ ਦੋਸਤ ਐਸੋਸੀਏਸ਼ਨ ਅਲਾਇੰਸ ਕਲੱਬ ਤੇ ਭਾਰਤੀ ਵਿਕਾਸ ਪਰੀਸ਼ਦ ਵੱਲੋਂ ਅਸੀਂ ਇੱਕ ਇੱਕ ਕੈਂਪ ਲਗਾਇਆ, ਜਿਹੜਾ ਉਹਦੇ 'ਚ ਆਯੁਸ਼ਮਾਨ ਭਾਰਤ ਦੇ ਕਾਰਡ ਬਣਾਉਣ ਵਾਸਤੇ। ਉਹ ਇੱਕ ਬੜੀ ਦੇਰ ਤੋਂ ਅਸੀਂ ਉਪਰਾਲਾ ਪਹਿਲੇ ਵੀ ਕਰ ਰਹੇ ਸੀ ਤੇ ਹੁਣ ਵੀ ਇਹ ਦੁਬਾਰਾ ਅੱਜ ਅਸੀਂ ਜਿਹੜਾ ਦੁਬਾਰਾ ਫਿਰ ਇਹ ਕੀਤਾ, ਜਿਹਦੇ ਵਿੱਚ ਜਿਹੜੇ ਲੋਕ ਸਾਡੇ ਸਾਡਾ ਏਰੀਆ ਸਾਰਿਆਂ ਨੂੰ ਪਤਾ ਹੀ ਕਿ ਸੋਸ਼ੋ ਇਕਨੋਮਿਕਲੀ ਸਟੇਟਸ ਬਹੁਤ ਵਧੀਆ ਨਹੀਂ ਹੈ ਤੇ ਇੱਥੋਂ ਦੇ ਲੋਕ ਕਾਫੀ ਜਿਹੜੇ ਆਯੁਸ਼ਮਾਨ ਕਾਰਡ 'ਤੇ ਡਿਪੈਂਡੈਂਟ ਨੇ, ਪਰ ਉਹਦੇ ਵਿੱਚ ਕਾਫੀ ਲੋਕ ਅਜੇ ਵੀ ਹੈਗੇ ਸੀ ਜਿਨ੍ਹਾਂ ਦੇ ਕਾਰਡ ਨਹੀਂ ਸੀ ਬਣੇ ਹੋਏ। ਉਸ ਦੀ ਚੀਜ਼ ਨੂੰ ਲੈ ਕੇ ਅਸੀਂ ਉਸ ਨਜ਼ਰੀਏ ਦੇ ਨਾਲ ਕਿ ਉਹਨਾਂ ਨੂੰ ਵੀ ਕਾਰਡ ਅਸੀਂ ਉਹਨਾਂ ਦੇ ਬਣਵਾਈਏ, ਇਹ ਕੈਂਪ ਅਰੇਂਜ ਕੀਤਾ ਅਤੇ ਬੜਾ ਸਕਸੈਸਫੁਲੀ ਸਾਡਾ ਚੱਲ ਰਿਹਾ। ਇਸ ਕੈਂਪ ਨੂੰ ਸਾਡਾ ਜਿਹੜਾ ਉਹਨੂੰ ਇਨੈਗੋਰੇਟ ਕਰਨ ਵਾਸਤੇ ਸਾਡੇ ਜਿਹੜੇ ਸਿਵਲ ਸਰਜਨ ਨੇ ਡਾਕਟਰ ਧਵਨ ਜੀ, ਉਹ ਆਏ ਸੀ ਅਤੇ ਇੱਕ ਡੀ ਸੀ ਸਾਹਿਬ ਨੇ ਕੋਈ ਮੀਟਿੰਗ ਕਾਲ ਕਰ ਲਈ ਸੀ ਅਤੇ ਉਹ ਇਨੈਗੋਰੇਟ ਕਰਕੇ ਅਤੇ ਉਹ ਚਲੇ ਗਏ ਨੇ। ਅਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇਹ ਜਿਹੜਾ ਕੈਂਪ ਸਾਰਾ ਔਰਗਨਾਈਜ਼ ਕੀਤਾ ਅਤੇ ਉਹਨਾਂ ਵੱਲੋਂ ਸਾਨੂੰ ਪੂਰਾ ਸਾਥ ਹੈ ਕਿ ਹੋਰ ਵੀ ਜਿਸ ਤਰ੍ਹਾਂ ਦੀ ਵੀ ਕੋਈ ਲੋੜ ਪਏਗੀ, ਉਹਨਾਂ ਵੱਲੋਂ ਸਾਨੂੰ ਆਸ਼ਵਾਸਨ ਮਿਲਿਆ ਕਿ ਆਪਾਂ ਅੱਗੋਂ ਵੀ ਜਿਹੜੇ ਇਸ ਤਰ੍ਹਾਂ ਦੇ ਕੈਂਪ ਅੱਗੋਂ ਵੀ ਅਰੇਂਜ ਕਰਦੇ ਰਹਾਂਗੇ। ਸ਼ੁਕਰੀਆ ਜੀ।
ਕਿੰਨੇ ਕੁ ਲੋਕ ਜਿਹੜੇ ਆ ਸਵੇਰ ਤੋਂ ਕਿੰਨੇ ਵਜੇ ਸਟਾਰਟ ਹੋਇਆ ਤੇ ਹੁਣ ਤੱਕ ਕਿੰਨੇ ਕੁ ਲੋਕ ਜਿਹੜੇ ਆ?
ਸਵੇਰੇ ਅਸੀਂ ਤਕਰੀਬਨ ਕੋਈ ਦਸ ਵਜੇ ਦੇ ਕਰੀਬ ਕੈਂਪ ਸਟਾਰਟ ਕੀਤਾ ਸੀ। ਹੁਣ ਆਲਮੋਸਟ ਮੈਂ ਕਿਹਾ ਫਿਫਟੀ ਪਲੱਸ ਜਿਹੜੇ ਆ ਸਾਡੇ ਕਾਰਡ ਬਣ ਚੁੱਕੇ ਆ ਅਤੇ ਅਸੀਂ ਸ਼ਾਮ ਈਵਨਿੰਗ ਕੋਈ ਤਿੰਨ ਚਾਰ ਵਜੇ ਤੱਕ ਅਸੀਂ ਇਹ ਕੈਂਪ ਜਿਹੜਾ ਚਲਾਵਾਂਗੇ। ਉਸ ਤੋਂ ਬਾਅਦ ਅਗਰ ਸਾਨੂੰ ਕੋਈ ਰਹਿ ਜਾਣਗੇ ਤਾਂ ਨੈਕਸਟ ਵੀਕ ਜਾਂ ਇਸ ਤੋਂ ਬਾਅਦ ਵੀ ਅਸੀਂ ਕੋਈ ਪਲਾਨ ਕਰਕੇ ਫਿਰ ਕਰਾਂਗੇ।
ਅੱਜ ਸਹਿਯੋਗ ਜਿਹੜਾ ਖਾਸ ਕਰਕੇ ਹਸਪੀਟਲ ਦਾ ਹੈ, ਚਾਹਾਂਗੇ ਉਹਨਾਂ ਦਾ ਵੀ thank you ਇੱਕ ਵਾਰ ਕੀਤਾ ਜਾਵੇ ਜੀ ਹਸਪੀਟਲ ਦਾ।
ਹਸਪੀਟਲ ਪਸਰੀਚਾ।
ਜੀ।
ਹਾਂ ਬਿਲਕੁਲ, ਦੇਖੋ ਮੇਰਾ ਜਿਹੜਾ ਪਹਿਲੇ ਸ਼ੁਰੂ ਤੋਂ ਹੀ ਇਨੀਸ਼ੀਏਟਿਵ ਰਿਹਾ ਕਿ ਅਸੀਂ ਕੋਈ ਜਿਹੜੇ ਸੋਸ਼ਲ ਜਿਹੜੇ ਕੰਮ ਨੇ ਉਹ ਕਰਦੇ ਰਹੀਏ। ਇੱਕ ਮੇਰੇ ਜਿਹੜੇ ਉਹਨਾਂ ਦੇ ਦੋਸਤ ਬਣੇ ਨੇ ਨਵੇਂ, ਮੇਰਾ ਇਹਨਾਂ ਨਾਲ ਸਾਥ ਬਣਿਆ ਜੀ ਸੰਜੀਵ ਜੈਨ ਜੀ ਨਾਲ, ਬ੍ਰਦਰ ਮੇਰੇ ਖੜ੍ਹੇ ਨੇ, ਸਾਰੇ ਬ੍ਰਦਰ ਭਰਾ ਖੜ੍ਹੇ ਨੇ। ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਪਹਿਲੇ ਵੀ ਆਲਰੇਡੀ ਵੀ ਇਹ ਸਾਡੇ ਜਿਹੜੇ ਸੋਸ਼ਲ ਵਰਕ ਚੱਲਦੇ ਰਹਿੰਦੇ ਸੀ। ਹੁਣ ਅਸੀਂ ਉਹਦੇ ਵਿੱਚ ਅਸੀਂ ਪਿਛਲੇ ਕੋਈ ਪੰਦਰਾਂ ਕੁ ਦਿਨ ਪਹਿਲੇ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀ ਅਤੇ ਹੁਣ ਇਹ ਜਿਹੜਾ ਕੈਂਪ ਅਰੇਂਜ ਕੀਤਾ। ਨੈਕਸਟ ਹੋਰ ਵੀ ਜਿਹੜੇ ਪ੍ਰੋਗਰਾਮ ਸਾਡੇ ਚੱਲਦੇ ਰਹਿਣਗੇ ਅੱਗੋਂ।
Walia, District Governor, Association of Lions Club District one six nine nine. Sir, ਜਿਸ ਤਰ੍ਹਾਂ ਸਾਡੇ ਸ- ਚੱਲ ਰਿਹਾ ਸੀਗਾ ਸੱਤਰ ਸਾਲ ਦੇ ਆਯੂ ਤੇ ਜਾਂ ਬੀਪੀਐਲ ਕਾਰਡ, ਕਿਉਂਕਿ ਸਾਨੂੰ ਡਾਕਟਰ ਸਾਹਿਬ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਮੋਸਟ welcome, ਇੱਥੇ ਇਹਨਾਂ ਨੇ ਲਗਾਇਆ। ਅੱਜ ਦੇ ਜਿਹੜੇ ਸਾਡੇ ਚੀਫ ਗੈਸਟ ਸੀਗੇ, ਸਿਵਲ ਸਰਜਨ ਮਿਸਟਰ ਧਵਨ ਸੀਗੇ, ਡਾਕਟਰ ਧਵਨ ਸੀਗੇ। ਸਾਡੇ ਅੱਜ ਦੇ ਗੈਸਟ ਆਫ ਆਨਰ ਹੈਗੇ ਡਾਕਟਰ ਪਸਰੀਚਾ ਜੀ ਤੇ ਜਿਹੜਾ ਸਾਡੀ ਬਾਕੀ ਸਾਰੀ ਟੀਮ ਆਈ ਆ। ਮੈਂ ਸਾਰਿਆਂ ਨੂੰ ਆਪਣਾ ਦਿਲ ਦੀ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸ- ਭਾਰਤ ਵਿਕਾਸ ਪਰਿਸ਼ਦ ਤੇ ਐਸੋਸੀਏਸ਼ਨ ਲਾਇਨਸ ਕਲੱਬ ਜੁਆਇੰਟਲੀ ਪ੍ਰੋਜੈਕਟ ਇਕੱਠਾ ਕੀਤਾ ਹੈ। Thank you, thank you very much.
President Bharat Vikas Parishad. तो आज का जो हमारा आयोजन है, वो है बी पी एल और सेवेंटी प्लस एज के जो लोग हैं, उनके लिए आयुष्मान कार्ड बनाने का। और डॉक्टर साहब का स्पेशल thanks करते हैं भारत विकास परिषद की तरफ से कि जब जब हमें ज़रूरत होती है या कुछ भी इवेंट करना होता है, तो हॉस्पिटल में हमें ये स्थान भी देते हैं और अपना प्यार भी देते हैं। तो आपका बहुत बहुत धन्यवाद और जितने भी मेंबर्स आए हैं, उनका भी मैं धन्यवाद करता हूँ और आगे भी ऐसे कार्यक्रम करते रहेंगे हम लोग।
ਸ਼ਰਮਾ, ਆਪਣਾ ਭਾਰਤ ਵਿਕਾਸ ਪਰਿਸ਼ਦ ਦੀ ਤਰਫੋਂ ਅੱਜ ਸਾਡੀ ਸਾਰੀ ਟੀਮ ਅ, ਸ਼੍ਰੀ ਸੁਮੀਤ ਪੁਰੀ ਜੀ ਦੀ ਅਗਵਾਈ ਹੇਠ ਔਰ ਨਾਲ ਸਾਡੇ ਜਿਹੜੇ ਮਾਨਯੋਗ ਅ, ਜਨਰਲ ਸੈਕਟਰੀ ਸ਼੍ਰੀ ਸੰਜੀਵ ਜੈਨ ਜੀ, ਉਹਨਾਂ ਦੀ ਅਗਵਾਈ ਹੇਠ ਇੱਕ ਅ, ਉਪਰਾਲਾ ਕੀਤਾ ਗਿਆ, ਜਿਹੜਾ ਕਿ ਬਜ਼ੁਰਗਾਂ ਦੇ ਅ, ਆਧਾ ਸੌਰੀ ਆਯੁਸ਼ਮਾਨ ਕਾਰਡ ਬਣਾਉਣ ਦਾ, ਜਿਹੜੀ ਕਿ ਬਹੁਤ ਹੀ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤ ਹੈਗੀ ਹੈ। ਔਰ ਇਹ ਉਪਰਾਲਾ ਜਿਹੜਾ ਅ, ਨਾਲ ਮਿਲ ਕੇ alliance association of alliance group ਦੇ ਨਾਲ ਕੀਤਾ ਗਿਆ, ਜਿਨ੍ਹਾਂ ਦੇ ਜਿਹੜੇ ਮੁਖੀ ਨੇ ਵਾਲੀਆ ਸਾਹਿਬ ਮੇਰੇ ਨਾਲ ਖੜੇ ਨੇ। ਔਰ ਸਾਡਾ ਅੱਜ ਦਾ ਜਿਹੜਾ ਟੀਚਾ ਸੀਗਾ ਮਿਨੀਮਮ ਸੌ ਕਾਰਡ ਬਣਾਉਣ ਦਾ, ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਸੌ ਕਾਰਡ ਤੋਂ ਐਕਸੀਡ ਕਰੇਗਾ, ਥੱਲੇ ਨਹੀਂ ਰਹੇਗਾ। ਸਾਰੇ ਲੋਕ ਜਿਹੜੇ ਕਿ ਬਹੁਤ ਇੱਥੇ ਆਏ ਨੇ, ਬਹੁਤ ਹੀ ਉਤਸ਼ਾਹਿਤ ਨੇ ਔਰ ਸਾਡੀ ਸਾਰੀ ਟੀਮ ਜਿਹੜੀ ਹੈ ਪੂਰੇ ਉਤਸ਼ਾਹ ਦੇ ਨਾਲ, ਪੂਰੇ ਸਮਰਪਣ ਦੇ ਨਾਲ ਕੰਮ ਕਰਦੀ ਪਈ ਹੈ। ਔਰ ਡਾਕਟਰ ਪਸਰੀਚਾ ਸਾਹਿਬ ਦਾ ਵੀ ਅਸੀਂ ਸਾਰੀ ਟੀਮ ਅ, ਜਿਹੜਾ ਦਿਲੋਂ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਇਸ ਐਡੇ ਵੱਡੇ ਉਪਰਾਲੇ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ। ਬਹੁਤ ਇਹਨਾਂ ਦਾ ਜਿਗਰਾ ਹੈਗਾ ਕਿ ਆਪਣੇ ਹਸਪੀਟਲ ਦੇ ਵਿੱਚ ਇਸ ਆਯੋਜਨ ਨੂੰ ਇਹਨਾਂ ਨੇ ਅ, ਜਿਹੜਾ ਬਜ਼ੁਰਗਾਂ ਦੇ ਪ੍ਰਤੀ ਸਮਰਪਿਤ ਕੀਤਾ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਸੰਜੀਵ ਜੈਨ ਹੈ ਜੀ। ਮੈਂ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਸ਼ਾਖਾ ਦਾ ਜਨਰਲ ਸੈਕਟਰੀ ਹਾਂ। ਅੱਜ ਅਸੀਂ ਪਸਰੀਚਾ ਹਸਪੀਟਲ ਹਰੀਪੁਰਾ ਦੇ ਵਿੱਚ ਇੱਕ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਉਹਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਦੇ ਨਾਲ ਸਾਡੇ ਐਸੋਸੀਏਸ਼ਨ ਆਫ ਅਲਾਇੰਸ ਕਲੱਬ ਵੀ ਸਾਡੇ ਨਾਲ ਜੁੜੀ ਹੋਈ ਹੈ। ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਡਾਕਟਰ ਸਾਹਿਬ, ਅਸੀਂ ਇੱਥੇ ਕੈਂਪ ਅਰੇਂਜ ਕਰਨਾ ਚਾਹੁੰਦੇ ਹਾਂ, because of area ਥੋੜ੍ਹਾ ਜਿਹਾ ਉੱਥੇ ਕਾਫੀ ਨੀਡ ਹੈਗੀ ਸੀ। ਡਾਕਟਰ ਸਾਹਿਬ ਨੇ ਇੱਕ ਮਿੰਟ ਨਹੀਂ ਲਗਾਇਆ, ਉਹਨਾਂ ਕਿਹਾ ਜੀ ਗੋ ਅਹੈਡ, ਅਤੇ ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਜ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਬੜਾ ਲੋਕਾਂ ਨੇ ਬੜੇ ਅੱਛੇ ਹੁੰਮ ਹੁਮਾ ਕੇ ਲੋਕਾਂ ਨੇ ਇਹਦੇ ਵਿੱਚ ਹਿੱਸਾ ਲਿੱਤਾ ਹੈ ਔਰ ਤਕਰੀਬਨ ਪੰਜਾਹ ਸੱਠ ਕਾਰਡ ਹੁਣ ਤੱਕ ਬਣ ਚੁੱਕੇ ਹੋਏ ਹੈ। ਅਸੀਂ ਉਹਨਾਂ ਨੂੰ ਇਹ ਜਿਹੜੇ ਕਾਰਡਸ ਹੈਗੇ ਆ, ਨੈਕਸਟ ਸੰਡੇ ਅਸੀਂ ਉਹਨਾਂ ਨੂੰ ਡਿਲੀਵਰ ਕਰਾਂਗੇ, because ਉਹ ਜਿਹੜੇ ਪਲਾਸਟਿਕ ਕਾਰਡਸ ਬਣਨ ਨੂੰ ਥੋੜ੍ਹਾ ਜਿਹਾ ਦੋ ਤਿੰਨ ਦਿਨ ਦਾ ਸਮੇਂ ਲੱਗਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਪੇਸ਼ੈਂਟ ਨੂੰ, ਪੇਸ਼ੈਂਟ ਤਾਂ ਨਹੀਂ ਮੈਂ ਕਹਾਂਗਾ, ਰਾਦਰ ਜਿਹੜੇ ਪਬਲਿਕਲੀ ਜਿਹੜੇ ਲੋਕ ਆਏ ਨੇ, ਕਿਸੇ ਨੂੰ ਕੋਈ ਦਿੱਕਤ ਆਏ ਕਿ ਉਹਨਾਂ ਦਾ ਕੋਈ ਫੇਰਾ ਲੱਗੇ, ਇਸ ਕਰਕੇ ਅਸੀਂ ਇੱਕ ਦੋ ਦਿਨ ਫਾਲਤੂ ਲੈ ਕੇ ਚੱਲ ਰਹੇ ਹਾਂ ਅਤੇ ਅਸੀਂ ਨੈਕਸਟ ਸੰਡੇ ਰਿਸੈਪਸ਼ਨ ਦੇ ਉੱਤੇ ਅਸੀਂ ਇਹੀਓ ਕਾਰਡਸ ਡਿਲੀਵਰ ਕਰਾਂਗੇ। ਅਤੇ ਜੇ ਅੱਜ ਕੁਛ ਮੈਂਬਰਸ ਪਬਲਿਕਲੀ ਕੋਈ ਜ਼ਿਆਦਾ ਆਉਣਗੇ ਅਤੇ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਜੇ ਅਗਰ ਅੱਜ ਕੈਂਪ ਨਾ ਪੂਰਾ ਲੋਕਾਂ ਦਾ ਮਤਲਬ ਅਸੀਂ ਪੂਰਾ ਕਰ ਪਾਏ, ਤਾਂ ਅਸੀਂ ਇੱਕ ਅੱਧਾ ਦਾ ਕੈਂਪ ਹੋਰ ਔਰਗਨਾਈਜ਼ ਕਰਾਂਗੇ, ਜਿਹਦੇ 'ਚ ਕਿ ਹੋਰ ਵੀ ਲੋਕ ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਅੱਜ ਸਪੈਸ਼ਲੀ ਜਿਹੜੇ ਸੱਤਰ ਸਾਲ ਪਲੱਸ ਵਾਲੇ ਜਿਹੜੇ ਹੈਗੇ ਏਜ ਗਰੁੱਪ, ਉਹਨਾਂ ਨੂੰ ਅਸੀਂ ਕਵਰ ਕੀਤਾ ਹੈ ਔਰ ਜਿਨ੍ਹਾਂ ਕੋਲ ਬੀ ਪੀ ਐਲ ਕਾਰਡਸ ਹੈਗੇ, ਜਿਨ੍ਹਾਂ ਨੂੰ ਅਸੀਂ ਨੀਲੇ ਕਾਰਡ ਕਹਿੰਦੇ ਆ, ਉਹ ਲੋਕ ਵੀ ਇੱਥੇ ਆਏ ਨੇ ਔਰ ਉਹਨਾਂ ਨੇ ਵੀ ਇੱਥੇ ਆ ਕੇ ਆਪਣਾ ਕਾਰਡਸ ਲਈ ਅਪਲਾਈ ਕੀਤਾ ਹੈਗਾ। ਔਰ ਤੁਸੀਂ ਦੇਖ ਰਹੇ ਹੋ, ਮੈਂ ਕਹਾਂਗਾ ਕਿ ਤੁਸੀਂ ਬਾਕੀ ਵੀ ਕੈਮਰਾ ਘੁਮਾ ਕੇ ਦੇਖੋਗੇ, ਕਾਫੀ ਲੋਕਾਂ ਦਾ ਇੱਥੇ ਰਸ਼ ਲੱਗਾ ਹੋਇਆ ਹੈ ਔਰ ਉਹਨਾਂ ਲਈ ਅਸੀਂ ਹਸਪੀਟਲ ਵੱਲੋਂ ਚਾਹ ਪਾਣੀ ਦਾ ਅਰੇਂਜਮੈਂਟ ਵੀ ਸਾਰਾ ਕੀਤਾ ਹੋਇਆ ਹੈ, ਸੋ that ਕਿ ਕਿਸੇ ਨੂੰ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਵੇਟ ਕਰਨੀ ਪੈਂਦੀ ਹੈ ਅਤੇ ਉਹਨੂੰ ਪਾਣੀ ਦੀ, ਚਾਹ ਦੀ, ਬਿਸਕਿਟ ਦੀ, ਕਿਸੇ ਚੀਜ਼ ਦੀ ਕੋਈ ਤੰਗੀ ਨਾ ਆਏ।
ਸਰ, ਇਹਦਾ ਕੋਈ ਚਾਰਜਸ ਵੀ ਰੱਖੇ ਗਏ ਕਿ ਫ੍ਰੀ ਆ?
ਸਰ, ਬਿਲਕੁਲ ਫ੍ਰੀ ਆਫ ਕੋਸਟ ਅਸੀਂ ਰੱਖਿਆ ਹੈ। ਵੈਸੇ ਬਾਜ਼ਾਰ ਜਾਂਦੇ ਹੋ ਤਾਂ ਸ਼ਾਇਦ ਡੇਢ ਦੋ ਸੌ ਰੁਪਏ ਲੈ ਲੈਂਦੇ ਹੈਗੇ ਆ ਇੱਕ ਕਾਰਡ ਬਣਨ ਦਾ, ਪਰ ਸਾਡੀ ਭਾਰਤ ਵਿਕਾਸ ਪਰਿਸ਼ਦ ਅਤੇ ਐਸੋਸੀਏਸ਼ਨ ਅਲਾਇੰਸ ਕਲੱਬ ਦੇ ਦੋਨਾਂ ਦੇ ਇਹਦੇ ਨਾਲ ਜੁੜ ਕੇ ਅਸੀਂ ਜਿਹੜਾ ਕੈਂਪ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਕੋਈ ਚਾਰਜ ਨਹੀਂ ਕਰ ਰਹੇ ਕਿਸੇ ਵੀ ਪੇਸ਼ੈਂਟ ਕੋਲੋਂ।